ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦਾ ਜੇ ਇਸ ਵਿਸ਼ੇ ਦੇ ਸਬੰਧ ਵਿੱਚ ਤੁਸੀਂ ਗੱਲ ਕਰਨਾ ਚਾਹੁੰਦੇ ਜੇ ਕਾਫੀ 5-4 ਮਹੀਨੇ ਤੋਂ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਇਹ ਗੱਲ ਚੱਲਦੀ ਆ ਰਹੀ ਸੀ ਕਿ ਅਤਕਾਲ ਤਖਤ ਮਹਾਨਿਆਂ ਤੇ ਕਾਲੀ ਦਲ ਦੀ ਜਿਹੜੀ ਵੰਤਰਿਆਉ ਸ਼੍ਰੀ ਕਾਲ ਤਖਤ ਸਾਹਿਬ ਦੇਤੇ ਬਣਾਈ ਗਈ ਸੀ ਇਹ ਕਾਲ ਤਖਤ ਦੀਆਂ ਮਾਨ ਮਰਿਆਦਾ ਜਿਹੜੀ ਆ ਉਹਨਾਂ ਨੂੰ ਕਿਸੇ ਕਿਸਮ ਦੀ ਢਾਹ ਨਹੀਂ ਲੱਗਣੀ ਚਾਹੀਦੀ ਜਿਸ ਨਾਲ ਕਾਲੀ ਦਾਲੂ ਬੜਾ ਵੱਡਾ ਨੁਕਸਾਨ ਹੋ ਜਾ ਪਿਛੇ ਵੀ ਚੈਨਲਾਂ ਦੇ ਉੱਤੇ ਸਾਡੇ ਬਿਆਨ ਵੀ ਆਏ ਤੁਹਾਨੂੰ ਪਤਾ ਆ ਕਾਫੀ ਦਿਨੋਂ ਚੱਲਦਾ ਰਿਹਾ ਅਸੀਂ ਜੋ ਕੁਛੇ ਖਟਰਾਵਾ ਵਾਪਰੀਆਂ ਨੇ ਪਹਿਲੋਂ ਤੇ ਗਿਆਨੀ ਹਰਪ੍ਰੀਤ ਵਾਲੀ ਵਾਪਰੀ ਗੰਨੀ ਹਰਪ੍ਰੀਤ ਦੀ ਘਟਨਾ ਵਿਸ਼ੇਪ ਵੱਖਰੀ ਸੀ ਉਹਦੇ ਖਿਲਾਫ ਜੋ ਕੁਝ ਵੀ ਹੋਇਆ ਤੁਸੀਂ ਸਾਰੇ ਜਾਣਦੇ ਜੇ ਇਨਕੁਆਇਰੀ ਕਮੇਟੀ ਬਣਾਈ ਗਈ ਫਿਰ ਵੀ ਉਹ ਜੁਮੇ ਕਾਲੀ ਦਲ ਦੇ ਲੱਗਾ ਬਿਲਕੁਲ ਠੀਕ ਆ ਪਰ ਅਸੀਂ ਸਮਝਦੇ ਆਂ ਕਿ ਕੋਈ ਤੌਰ ਤਰੀਕਾ ਅਪਣਾ ਕੇ ਕੋਈ ਗੱਲ ਕੀਤੀ ਜਾਵੇ ਤੇ ਫਿਰ ਉਹਦੇ ਚ ਫੇਸ ਸੇਵਿੰਗ ਹੋ ਜਾਂਦੀ ਉਹ ਗੱਲ ਤੇ ਅਜੇ ਮੱਠੀ ਨਹੀਂ ਹੋਈ ਤੇ ਧਾਮੀ ਸਾਹਿਬ ਅਸਤੀਫਾ ਦੇ ਗਏ ਧਾਮੀ ਸਾਹਿਬ ਸੁਧਾਰ ਲੈਣ ਵਾਲਿਆਂ ਜਿੱਤੇ ਅਕਾਲੀ ਦਲ ਦੇ ਵਿੱਚ ਇੱਕ ਪੁੱਲ ਦਾ ਕੰਮ ਕਰਦੇ ਸੀ ਅਕਾਲ ਤਖਤ ਦੇ ਸਾਹਿਬ ਦੇ ਨਾਲ ਇੱਕ ਪੁੱਲ ਦਾ ਕੰਮ ਕਰਦੇ ਸੀ ਜਦੋਂ ਜਦੋਂ ਪਤਾ ਲੱਗਾ ਧਾਮੀ ਸਾਹਿਬ ਨੂੰ ਵੀ ਮੇਰੀ ਪੇਸ਼ ਨਹੀਂ ਜਾਂਦੀ ਉਹ ਤੁਹਾਡੇ ਸਾਹਮਣੇ ਰਜਾਇਨ ਕਰਕੇ ਔਰ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਨਾ ਜਿਹੜਾ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਨੇ ਜੋ ਪਿਛਲੇ ਦਿਨਾਂ ਚ ਫੈਸਲੇ ਲਏ ਆ ਉਹ ਬੜੇ ਨੰਨਜਣ ਜੋ ਹੋ ਗਿਆ। ਇੱਕ ਤੇ ਫਾਸਲਾ ਲੈ ਲਿਆ ਜੀ ਉਹਨੂੰ ਚੌੜੇ ਨੂੰ ਪੰਦਚੋ ਸੇਕ ਦਿਓ। ਚੌੜੇ ਨੇ ਵੱਡਾ ਅਟੈਕ ਕੀਤਾ ਬਾਦਲ ਸਾਹਿਬ ਦੇ ਉੱਤੇ। ਪਰ ਗੁਰੂ ਰਾਮਦਾਸ ਰਾਖਾ ਸੀ। ਚੌੜੇ ਦੀ ਉੱਥੇ ਕੋਈ ਪੇਸ਼ ਨਹੀਂ ਗਈ। ਮੁਰਕੇ ਕੀ ਮਸਲਾ ਬਣਿਆ। ਜੋੜੇ ਦੀ ਪੱਗ ਦਾ ਮਸਲਾ ਤਾਂ ਚਲੇ ਗਿਆ ਤੇ ਸਗਬੀਰ ਬਾਦਲ ਤੇ ਗੋਲੀ ਚੱਲਣ ਦਾ ਮਸਲਾ ਠਾਂਚ ਲੈ ਗਿਆ। ਇੱਕ ਬੰਦੇ ਤੇ ਗੋਲੀ ਚਲਾ ਕੇ ਸਣੇ ਪੱਗ ਖੋਪੜੀ ਡਾਉਣ ਦੀ ਗੱਲ ਕਰ ਰਿਆ। ਸਰ ਇੱਧਰ ਤੇ ਲੜਾਈ ਪੜਾਈ ਦੇ ਵਿੱਚ ਇੱਕ ਬੰਦੇ ਦੀ ਪੱਗ ਲਾਥੀ ਸੀ ਪੱਗ ਨੂੰ ਕਿਹੜਾ ਸੀਮਿੰਟ ਲੱਗਾ ਹੁਣ। ਇਹ ਮੜੀ ਮਾਰੀ ਜੀ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸੀ ਆ। ਪਰ ਇਹ ਸਾਰਾ ਕੋਸ਼ਿਸ਼ ਹੀ ਕੋਸ਼ਿਸ਼ ਕਰਦੇ ਰਹਾਂ ਪਾਰਟੀ ਦੀਆਂ ਮੀਟਿੰਗਾਂ 'ਚ ਵੀ ਆਪਾਂ ਇਸ ਗੱਲ ਨੂੰ ਬਚੀਏ। ਪਾਪਾ ਕਾਲ ਤੱਕ ਦੀ ਮਹਾਨਤਾ ਨੂੰ ਬਰਕਰਾਰ ਰੱਖੀਏ ਔਰ ਉਹ ਕੰਮ ਕਰੀਏ ਜਿਹਦੇ ਨਾਲ ਪਾਰਟੀ ਦੀ ਸਾਡੀ ਸ਼ੋਭਾ ਵਧੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹਣਾ ਜਦੋਂ ਸਦਾ ਸਿੰਘ ਵੀਰ ਸਿੰਘ ਜੀ ਬਾਦਲ ਨੇ ਰਜਾਇਨ ਕੀਤਾ ਆ ਪਹਿਲੀ ਮੀਟਿੰਗ ਜਿਹੜੀ ਐਮਰਜੈਂਸੀ ਹੋਈ ਦਾਸ ਨੇ ਉੱਚੀ ਬਾਹ ਕਰਕੇ ਕਿਹਾ ਕਿ ਰਜਾਇਨ ਮਨਜ਼ੂਰ ਕਰ ਲੈਣਾ ਚਾਹੀਦਾ ਜੇ ਸਤਿ ਸ਼ਗਬੀਰ ਸਿੰਘ ਬਾਦਲ ਦਾ ਭਲਾ ਚਾਉਣਿਆ ਸਾਰੀ ਕਮੇਟੀ ਗਵਾਹ ਆ ਵਿੱਚ ਜਿਹੜੇ ਪੁੱਛ ਲੈਣ ਵਾਲੇ ਸੀ ਉਹਨਾਂ ਆਖਿਆ ਨਾ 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 ਇਹ ਨਹੀਂ ਕਰਨਾ ਦੇਖਿਆ ਜਾਂ ਤੁਸੀਂ ਦੱਸੋ ਵੀ ਉਹਨਾਂ ਤੁਹਾਨੂੰ ਆਖਿਆ ਵੀ ਨਾ ਕਰਿਓ ਜੇ ਉਹਨਾਂ ਰਜਾਇਨ ਕਰ ਦਿੱਤਾ ਰਜਾਇਨ ਕਰਕੇ ਤੁਸੀਂ ਇੱਕ ਰੈਜ਼ੋਲੂਸ਼ਨ ਪਾ ਲੋ ਕਿ ਟੀਲ ਫਰਦਰ ਨਵੇਂ ਪ੍ਰਧਾਨ ਦੀ ਚੋਣ ਤੱਕ ਕੰਮ ਇਹ ਕਰਦੇ ਰਹਿਣਗੇ ਅਸੀਂ ਇਹਨਾਂ ਦਾ ਸਿਫਾਰਸ਼ ਮਨਜ਼ੂਰ ਸਾਰਾ ਕੰਮ ਉਹ ਕੋਈ ਨਹੀਂ ਗੱਲ ਸੁਣੀ ਉਸ ਤੋਂ ਬਾਅਦ ਅੱਗੇ ਫੇਰਾ ਮਸਲਾ ਆਇਆ ਫਿਰ ਇਹ ਆਖਿਆ ਵੀ ਇਹ ਜੋ ਕੁਝ ਵਾਪਰ ਰਹੇ ਹਨ ਇਹਨੂੰ ਕੰਟਰੋਲ ਕਰੀਏ ਜੇ ਕੰਟਰੋਲ ਨਾ ਕੀਤਾ ਤਾਂ ਆਪਣਾ ਨੁਕਸਾਨ ਹੋਵੇ ਕਿੰਨੀਆਂ ਘਟਨਾਵਾਂ ਮੈਂ ਤੁਹਾਨੂੰ ਗਿਣ ਕੇ ਸੁਣਾਵਾਂ ਜਿਹੜੀਆਂ ਵਾਪਰੀਆਂ ਜਿਹੜੀਆਂ ਸਾਨੂੰ ਡੇ ਬਾਈ ਡੇ ਇੱਕ ਦਾਦਾ ਜਿਹਾ ਜਵਾਬ ਦਿੰਦੇ ਰਹੇ ਹਨ ਉਹ ਇਹ ਹਟਦਾ ਨਹੀਂ ਰਿਹਾ ਤੇ ਦੂਜੀ ਵਾਪਰ ਜਾਂਦੀ ਦੀ ਹੈ ਉਹ ਅਜੇ ਹਟਦਾ ਨਹੀਂ ਰਿਹਾ ਤੇ ਦੂਜੀ ਵਾਪਰ ਜਾਂਦੀ ਹੈ ਮਤਲਬ ਸਾਡੇ ਬੰਦਿਆਂ ਨੇ ਗਲਤੀ ਤੇ ਗਲਤੀ ਕੀਤੀ ਉਹ ਤਾਂ ਸਮਾਂ ਲੰਘ ਗਿਆ ਹੁਣ ਆ ਜਿਹੜਾ ਮਸਲਾ ਧਾਮੀ ਸਾਹਿਬ ਦੀ ਰਜਾਇਨ ਕਰ ਤੋਂ ਬਾਅਦ ਆ ਫੈਸਲਾ ਜੋ ਵਰਕਿੰਗ ਕਮੇਟੀ ਜਿਹੜੀ ਇਹਨਾਂ ਦੀ ਐਗਜ਼ੀਕਟਿਵ ਕਮੇਟੀ ਉਹਨੇ ਕਰ ਦਿੱਤਾ ਵੀ ਅਜੇ ਤੇ ਅੱਗ ਬੜੀ ਵੱਡੀ ਬਲ ਰਹੀ ਆ ਵੀ ਆਪਾਂ ਇਹਦੇ 'ਚ ਹੌਸਲੇ ਨਾਲ ਚਲੀਏ ਉਹ ਗੱਲ ਸਾਡੀ ਜਿਹੜੀ ਆ ਉਹ ਜਾਕੋ ਫੈਸਲਾ ਕੀਤਾ ਜਿਹੜੀ ਕਾਰ ਕਿ ਜਾਰੀ ਸਾਡੀ ਹੈਗੀ ਸੀ ਐਗਜ਼ੈਕਟਿਵ ਦੀ ਉਹਦੇ ਵਿੱਚ ਸਾਡਾ ਐਸਾ ਕੰਮ ਕਰ ਦਿੱਤਾ ਜਿਹਦੇ ਨਾਲ ਸਾਡੀ ਵਰਲਡ ਭਰ ਦੇ ਵਿੱਚ ਥੂ-ਥੂ ਹੋ ਗਈ ਅਸੀਂ ਪ੍ਰਤੀਵਾਦ ਤੇ ਲੋਕਾਂ ਨੂੰ ਕਹਿੰਦੇ ਆ ਲੋਕ ਕਹਿੰਦੇ ਅਸੀਂ ਭਰਤੀ ਨਹੀਂ ਕਰਨੀ ਅਸੀਂ ਤੇ ਕਾਲ ਤਖਤ ਸਾਹਿਬ ਦੇ ਨਾਲ ਆ ਹੁਣ ਅਸੀਂ ਪਬਲਿਕ ਦੇ ਨੁਮਾਇੰਦੇ ਆ ਲੋਕਾਂ ਚ ਅਸੀਂ ਰਹਿਣਾ ਆ ਅਸੀਂ ਪਿੰਡਾਂ 'ਚ ਨਹੀਂ ਜਾ ਸਕਦੇ ਜਿਨ੍ਹਾਂ 'ਚ ਅਸੀਂ ਪਬਲਿਕ ਦੇ ਜੋ ਪਬਲਿਕ ਦੀ ਸੋਚ ਆ ਜੋ ਉਹਦੀ ਵਾਲੀ ਗੱਲ ਨਾ ਕਰੀਏ ਅਹੀਂ ਆਖੇ ਜੀ ਵੇਖੋ ਸਾਨੂੰ ਤੇ ਕੋਈ ਰਾਜਨੀਤਿਕ ਗਰਜ ਨਹੀਂ ਆ ਗਈ ਇਹ ਇਹੀ ਤੇ ਐਮਐਲਏ ਬਣ ਕੇ ਵੇਖ ਲਿਆ ਪਰ ਅਸੀਂ ਇਹ ਚਾਹੁੰਦੇ ਆਂ ਵੀ ਜੇਕਰ 84 'ਚ ਇੰਦਰਾ ਗਾਂਧੀ ਨੇ ਕਾਲ ਤਖਤ ਸਾਹਿਬ ਨੂੰ ਕੋਪਰ ਟੈਂਕਾਂ ਦਾ ਢਾਹ ਢਰੀ ਕਰ ਦਿੱਤਾ ਸੀ ਤੇ ਕੌਮ ਨੇ ਉਧਰੋਂ ਵਧੀਆ ਕਾਲ ਤਖਤ ਬਣਾ ਲਿਆ ਪਰ ਜੇ ਸਾਡੀਆਂ ਪਰੰਪਰਾਵਾਂ ਸਾਡੀਆਂ ਮਰਿਆਦਵਾਂ ਇਹ ਢਾਟੇ ਰਹੀ ਹੋ ਗਿਆ ਤੇ ਇਹ ਸਾਡੀ ਆਉਣ ਵਾਲੀ ਨਸਲਾਂ ਕੋਈ ਨਹੀਂ ਬਣਨੀ। ਦੋ ਤਰੀਕ ਦੇ ਜਿਹੜੇ ਫੈਸਲੇ ਸੀ ਉਹਦੇ ਨਾਲ ਕਾਲ ਤਖਤ ਦੀ ਮਹਾਨਤਾ ਵਧੀ ਸੀ ਤੇ ਕਾਲੀ ਦਲ ਸਿੱਧੇ ਰਾਹ ਪੈਣ ਜੋਗਾ ਹੋ ਗਿਆ ਸੀ। ਮੁੜ ਕੇ ਪਤਾ ਨਹੀਂ ਕਿਹੜੀਆਂ ਏਜੰਸੀਆਂ ਨੇ ਐਸਾ ਇੰਟਰਫੀਰੈਂਸ ਕੀਤਾ ਆ ਇਹ ਸਾਡੀ ਬੜੀ-ਬੜੀ ਗੱਲ ਨੂੰ ਫਿਰ ਤਹਿਸ਼ ਨਹਿਸ਼ ਕਰ ਅਸੀਂ ਤੇ ਗੱਲ ਕੀ ਨਹੀਂ ਵੀ ਇਹ ਤੇ ਕੋਈ ਡੋਮੇਨ ਵਿੱਚ ਕਿਤੇ ਏਜੰਡੇ ਵਿੱਚ ਹੀ ਨਹੀਂ ਸੀ ਅਸੀਂ ਐਗਜ਼ੀਕਟਿਵ ਦੇ ਮੈਂਬਰਾਂ ਨਾਲ ਗੱਲ ਕੀਤੀ ਵੀ ਯਾਰ ਇਹ ਤੇ ਕੋਈ ਏਜੰਡੇ 'ਚ ਹੀ ਨਹੀਂ ਸੀ ਤੇ ਵੱਧ ਤੋਂ ਵੱਧ ਧਾਮੀ ਦੇ ਸਟੀਫੇ ਨੂੰ ਮਨਜ਼ੂਰ ਕਰਨਾ ਨਾ ਮਨਜ਼ੂਰ ਕਰਨ ਦੀ ਗੱਲ ਤੇ ਕਹੀ ਜਾ ਸਕਦੀ ਸੀ ਤੇ ਇਹ ਕਾਲ ਤੱਕ ਦੇ ਜਥੇਦਾਰੋਂ ਮਸਲਾ ਕੋ ਨਹੀਂ ਚਲੋ ਹਰਪ੍ਰੀਤ ਦਾ ਤੇ ਕੜਵਾਪਣ ਤੇ ਉਹਦੇ ਬੋਲਚਾਲ ਤੇ ਦੂਜੇ ਤੀਜੇ ਗੱਲਾਂ